ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅੱਜ ਤੋਂ ਯਾਨੀ ਕਿ ਅੱਠ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਦੇ ਮੌਸਮ ਦੀ। ਸੋ ਆਉਂਦੇ ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਵਾਲਾ ਸਿਸਟਮ ਕਦੋਂ ਲੱਗੇਗਾ ਤੇ ਹਰਿਆਣੇ ਦੇ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਅੱਠ ਜਨਵਰੀ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਸਾਢੇ ਅੱਠ ਦਾ ਟਾਈਮ ਹੋਣ ਜਾ ਰਿਹਾ। ਜਿਵੇਂ ਕਿ ਅਸੀਂ ਤੁਹਾਨੂੰ ਧੁੰਦ ਦੀ ਅਪਡੇਟ ਪਹਿਲਾਂ ਵੀ ਦਿੱਤੀ ਸੀ ਕਿ ਧੁੰਦ ਜ਼ਮੀਨੀ ਲੈਵਲ 'ਤੇ ਬਣ ਸਕਦੀ ਹੈ। ਸਭ ਤੋਂ ਪਹਿਲਾਂ ਧੁੰਦ ਦੀ ਗੱਲ ਕਰ ਲੈਂਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ, ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਮਾਝਾ ਖੇਤਰ ਤੇ ਮਾਲਵੇ ਦੇ ਕੇਂਦਰੀ ਮਾਲਵਾ, ਪੂਰਬੀ ਮਾਲਵਾ ਔਰ ਦੁਆਬੇ ਦੇ ਕੁਝ ਖੇਤਰ ਤੇ ਪੁਆਧ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਇਸ ਵੇਲੇ ਜ਼ਮੀਨੀ ਲੈਵਲ 'ਤੇ ਸੰਘਣੀ, ਕਾਫੀ ਸੰਘਣੀ ਬਣੀ ਹੋਈ ਹੈ ਤੇ ਕੁਝ ਖੇਤਰਾਂ ਦੇ ਵਿੱਚ ਧੁੰਦ ਘੱਟ ਵੀ ਹੈ, ਖਾਸ ਕਰ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਹੈ ਪਰ ਇੰਨੀ ਜ਼ਿਆਦਾ ਨਹੀਂ ਹੈ, ਥੋੜ੍ਹੀ ਵਿਜ਼ੀਬਿਲਟੀ ਠੀਕ ਠਾਕ ਹੈ। ਅਤੇ ਦੂਜੇ ਪਾਸੇ ਦੇਖ ਸਕਦੇ ਹਾਂ ਜੀ, ਯੂਪੀ ਦੇ ਬਹੁਤੇ ਖੇਤਰ ਅਤੇ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਇਸ ਵੇਲੇ ਗਰਾਊਂਡ ਲੈਵਲ 'ਤੇ ਕਾਫੀ ਜ਼ਿਆਦਾ ਬਣੀ ਹੋਈ ਹੈ। ਸੋ ਇਹ ਧੁੰਦ ਆਉਂਦੇ ਦੋ ਤਿੰਨ ਦਿਨਾਂ ਤੱਕ ਇਸੇ ਤਰ੍ਹਾਂ ਕਵਰ ਕਰਦੀ ਰਹੇਗੀ ਵੱਡੇ ਏਰੀਏ ਨੂੰ, ਪਰ ਅੱਜ ਜਿਵੇਂ ਜਿਵੇਂ ਦਿਨ ਚੜ੍ਹੇਗਾ ਅਤੇ ਅੱਜ ਦੁਪਹਿਰ ਵੇਲੇ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਚੜ੍ਹੇਗੀ। ਜਿਹੜੇ ਖੇਤਰਾਂ ਦੇ ਵਿੱਚ ਕੱਲ੍ਹ ਧੁੱਪ ਨਹੀਂ ਲੱਗੀ, ਉੱਥੇ ਅੱਜ ਧੁੱਪ ਲੱਗਣ ਦੇ ਆਸਾਰ ਨੇ ਅਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਨਿੱਘ ਭਰੀ ਜਿਹੜੀ ਆ ਧੁੱਪ ਵੀ ਰਹੇਗੀ। ਦੂਜੇ ਪਾਸੇ ਜੀ ਕੜਾਕੇ ਦੀ ਠੰਡ ਜਾਰੀ ਹੈ, ਸੀਤ ਲਹਿਰ ਦਾ ਪ੍ਰਕੋਪ ਹੈ ਜਿਹੜਾ ਉਹ ਵੀ ਜਾਰੀ ਹੈ ਅਤੇ ਆਉਂਦੇ ਦੋ ਤਿੰਨ ਦਿਨ ਧੁੰਦ ਵਾਲੇ ਹੋਣਗੇ। ਧੁੰਦ ਦੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਔਰੇਂਜ ਅਲਰਟ ਜਾਰੀ ਕੀਤੇ ਹੋਏ ਨੇ। ਸੀਤ ਲਹਿਰ ਅਤੇ ਧੁੰਦ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਸਿਸਟਮ ਜਿਹੜਾ ਇੱਕ ਮੀਂਹ ਵਾਲਾ ਲੱਗਦਾ ਜਾਪ ਰਿਹਾ ਜੀ, ਉਹ ਦਸ ਤੋਂ ਲੈ ਕੇ ਬਾਰਾਂ ਤੇਰਾਂ ਦੇ ਵਿਚਕਾਰ ਲੱਗੇਗਾ। ਦਸ ਤਰੀਕ ਤੋਂ ਸਿਸਟਮ ਹੈ ਜਿਹੜਾ ਸ਼ੁਰੂ ਹੋ ਸਕਦਾ ਰਾਜਸਥਾਨ ਗੁਜਰਾਤ ਵਾਲੇ ਪਾਸਿਓਂ ਅਤੇ ਅੱਗੇ ਵਾਧਾ ਹੋਇਆ ਗਿਆਰਾਂ ਦੇ ਲਾਗੇ ਛਾਗੇ ਜਾਂ ਫਿਰ ਕਹਿ ਲਈਏ ਬਾਰਾਂ ਦੀ ਸਵੇਰ ਤੱਕ ਇਹ ਪਹੁੰਚੇਗਾ ਪੰਜਾਬ ਦੇ ਲਾਗੇ ਅਤੇ ਪੰਜਾਬ ਦੇ ਮਾਲਵਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ ਇਹ ਮੁੱਖ ਰਹਿ ਸਕਦੇ ਨੇ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਪਹਿਲਾਂ ਵਾਲਾ ਸਿਸਟਮ ਮੀਂਹ ਨਹੀਂ ਦੇ ਕੇ ਗਿਆ। ਅਤੇ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਅਤੇ ਪੱਛਮੀ ਯੂਪੀ ਅਤੇ ਮਾਲਵੇ ਦੇ ਪੂਰਬੀ ਖੇਤਰ, ਦੁਆਬਾ ਅਤੇ ਪੁਆਧ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ ਹਲਕੇ ਤੋਂ ਲੈ ਕੇ ਦਰਮਿਆਨੇ। ਜ਼ਿਲ੍ਹਾਵਾਰ ਅੰਕੜੇ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜਿਹੜੇ ਆ ਸਾਂਝੇ ਕਰ ਦਾਂਗੇ, ਕਿੰਨੇ ਕੁ ਮੀਂਹ ਜਿਹੜੇ ਆ ਦਰਜ ਕਰਵਾ ਸਕਦਾ ਹੈ ਸਿਸਟਮ। ਅਤੇ ਇਹ ਸਿਸਟਮ ਜੀ ਦਸ ਤਰੀਕ ਨੂੰ ਸ਼ੁਰੂ ਹੋ ਸਕਦਾ ਰਾਜਸਥਾਨ ਹਰਿਆਣਾ ਦੇ ਵਿੱਚ, ਗਿਆਰਾਂ ਦੀ ਸ਼ਾਮ ਤੱਕ, ਗਿਆਰਾਂ ਦੀ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਪ੍ਰਭਾਵ ਇਹ ਸਿਸਟਮ ਪਾਏਗਾ। ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ, ਜਿਵੇਂ ਪਿਛਲਾ ਸਿਸਟਮ ਹੈ ਜਿਹੜਾ ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੜੇਮਾਰੀ ਦੇ ਕੇ ਗਿਆ ਸੀ, ਉਸੇ ਤਰ੍ਹਾਂ ਇਹ ਸਿਸਟਮ ਵੀ ਮਾਲਵੇ ਦੇ ਕੁਛ ਖੇਤਰਾਂ ਦੇ ਵਿੱਚ ਗੜੇਮਾਰੀ ਦਰਜ ਕਰਵਾ ਸਕਦਾ ਹੈ। ਇਸ ਤੋਂ ਇਲਾਵਾ ਜੀ ਇਹ ਸਿਸਟਮ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲਵਾ ਸਕਦਾ, ਜਿਹਦੇ ਨਾਲ ਠੰਡ ਦੇ ਵਿੱਚ ਹੋਰ ਵਾਧਾ ਹੋਏਗਾ ਅਤੇ ਗਿਆਰਾਂ ਬਾਰਾਂ ਹੁੰਦੇ ਹੁੰਦੇ ਇਹ ਸਿਸਟਮ ਨੇ ਅੱਗੇ ਲਾ ਜਿਹੜਾ ਕੂਚ ਕਰ ਜਾਣਾ ਪਹਾੜਾਂ ਵੱਲ ਨੂੰ ਅਤੇ ਪਹਾੜਾਂ ਦੇ ਵਿੱਚ ਫਿਰ ਇੱਕ ਬਰਫ਼ਬਾਰੀ ਦਾ ਦੌਰ ਲੱਗੇਗਾ, ਜਿਹਦੇ ਨਾਲ ਜਿਹੜਾ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਇਹ ਦਿਨ ਹੋਣਗੇ ਸੀਤ ਲਹਿਰ ਵਾਲੇ ਹੋਣਗੇ ਅਤੇ ਧੁੰਦ ਇੱਕ ਵਾਰ ਫਿਰ ਤੋਂ ਜ਼ਮੀਨੀ ਲੈਵਲ 'ਤੇ ਜਿਹੜੀ ਆ ਪਰੇਸ਼ਾਨ ਕਰੇਗੀ। ਸੋ ਇਹ ਜੀ ਰਿਪੋਰਟ ਪੰਦਰਾਂ ਤਰੀਕ ਤੱਕ ਦੀ। ਬਾਕੀ ਜੇਕਰ ਸਿਸਟਮ ਦੇ ਵਿੱਚ ਕੋਈ ਫੇਰ ਬਦਲ, ਕੋਈ ਬਦਲਾਅ ਆਉਂਦਾ ਅਤੇ ਜ਼ਿਲ੍ਹਾਵਾਰ ਅੰਕੜੇ ਜਿਹੜੇ ਆ ਉਹ ਵੀ ਤੁਹਾਡੇ ਨਾਲ ਜਿਹੜੇ ਆ ਹੋਰ ਲਾਗੇ ਜਾ ਕੇ, ਹੋਰ ਕੋਲ ਜਾ ਕੇ ਸ਼ੇਅਰ ਕੀਤੇ ਜਾਣਗੇ। ਇਜਾਜ਼ਤ ਦਿਓ, ਧੰਨਵਾਦ।